ਸਾਰਿਆਂ ਦੇ। ਕੱਦੂ ਦੀ ਸਬਜ਼ੀ ਦੇ ਵਿੱਚ ਦੁੱਧ ਪਾ ਕੇ ਉਬਾਲੀ ਦੇ। ਲਓ ਵੀ। ਹੈਂ? ਪਾਉਣਾ ਨਹੀਂ? ਅੱਛਾ।
ਕੱਲਾ ਦੁੱਧ ਉਬਾਲਣਾ, ਸਬਜ਼ੀ ਨਹੀਂ ਨਾ ਉਬਾਲਣੀ।
ਠੀਕ। ਓਕੇ ਜੀ। ਸੋ ਮਿੱਤਰੋ, ਦੁੱਧ ਜਿਹੜਾ ਲਿਆਂਦਾ ਅਸੀਂ ਨੇ, ਚਾਹ ਵਾਸਤੇ ਲਿਆਂਦਾ। ਸੋ ਮੈਨੂੰ ਲੱਗਿਆ ਕਿਤੇ ਸਬਜ਼ੀ 'ਚ ਪਾਉਣ ਵਾਸਤੇ ਲਿਆਂਦਾ, ਪਰ ਸਬਜ਼ੀ ਦੇ ਵਿੱਚ ਅਸੀਂ ਦੁੱਧ ਨਹੀਂ ਪਾਉਂਦੇ। ਅਸੀਂ ਚਾਹ ਵਾਸਤੇ, ਸਵੇਰੇ ਚਾਹ ਬਣਾਉਣੀ ਆ, ਉਹਦੇ ਵਾਸਤੇ ਜਿਹੜਾ ਦੁੱਧ ਗਰਮ ਕਰਨਾ ਹੈ। ਦੁੱਧ ਗਰਮ ਕਰਨਾ ਏ, ਕੱਲ੍ਹ ਨੂੰ ਚਾਹ ਬਣਾਵਾਂਗੇ। ਦੁੱਧ ਗਰਮ ਕਰਨਾ ਏ, ਕੱਲ੍ਹ ਨੂੰ ਚਾਹ ਬਣਾਵਾਂਗੇ। ਛੋਟੀਆਂ ਸੋਚਾਂ ਨੂੰ ਪਚੇ ਨਾ ਨੀ, ਮੁੰਡਾ ਦੇਸੀ ਦੇ ਘਿਓ ਵਾਂਗੂੰ ਨੀ। ਓ ਗੋਡੇ ਜੀ ਦਿਆਂ ਮੰਡੀਰ ਕੁੱਟਦੀ। ਉਹ ਗੈਸ ਨਹੀਂ ਚੱਲਿਆ। ਚੱਲ ਪਿਆ ਗੈਸ ਮਿੱਤਰੋ, ਦੁੱਧ ਅਸੀਂ ਉਬਾਲ ਕੇ ਰੱਖਣਾ ਤੜਕੇ ਵਾਸਤੇ। ਹੋਰ ਸੁਣਾਓ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਦੁੱਧ ਅਸੀਂ ਉਬਾਲ ਰਹੇ ਹਾਂ, ਸਵੇਰੇ ਚਾਹ ਬਣਾਵਾਂਗੇ ਦੁੱਧ ਦੀ। ਤੇ ਤੁਸੀਂ ਸੁਣਾਓ, ਸਭ ਠੀਕ ਠਾਕ? ਘਰ ਪਰਿਵਾਰ ਸਾਰਿਆਂ ਦੇ ਘੈਂਟ ਨੇ? ਖੁਸ਼ਲ ਮੰਗਲ ਹੋ, ਨਜ਼ਾਰੇ ਹੋ, ਨਹੀਂ ਹੋ? ਤੇ ਸਾਡੇ ਵੀ ਨਾਟਕ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਨਾਟਕ, ਭੰਡ, ਸਕਿੱਟ, ਮਾਈਮ, ਹਿਸਟੋਨਿਕ, ਮਮਿਕਰੀ, ਸੋ ਸਾਰਾ ਕੁਝ ਚੱਲੂਗਾ ਤੇ ਮਮਿਕਰੀ ਤੁਹਾਨੂੰ ਸੁਣਾਵਾਂਗੇ। ਵੀਡੀਓ ਬਣਾ ਕੇ YouTube ਦੇ ਉੱਤੇ ਅਪਲੋਡ ਵੀ ਕਰਾਂਗੇ ਮਮਿਕਰੀ ਦੀ। ਤੇ ਮਮਿਕਰੀ ਤੁਸੀਂ ਸਾਰੇ ਦੇਖਿਓ, ਸਪੋਰਟ ਕਰਿਓ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਦੋਸਤੋ, ਚੈਨਲ ਆਪਣਾ ਡੈੱਡ ਹੋ ਗਿਆ ਸੀਗਾ। ਸੋ ਮਹਾਰਾਜ ਦੀ ਕਿਰਪਾ ਨਾਲ, ਵਾਹਿਗੁਰੂ ਦੀ ਮਿਹਰ ਸਦਕਾ ਚੈਨਲ ਆਪਣਾ ਦੁਬਾਰੋਂ ਕੰਟੀਨਿਊ ਚੱਲ ਪਿਆ ਤੇ ਹੁਣ ਆਪਾਂ ਲਗਾਤਾਰ ਹੀ ਵੀਡੀਓਜ਼ ਵਗੈਰਾ ਪਾਇਆ ਕਰਾਂਗੇ। ਕੁਛ ਕੁ ਸਮਾਂ ਲੰਘਣ ਦਿਓ, ਬਸ 2 ਮਹੀਨੇ, ਆਹ ਮਹੀਨਾ ਡੇਢ ਮਹੀਨਾ ਥੋੜ੍ਹਾ ਜਿਹਾ ਔਖਾ ਰਹਿਣਾ ਕੰਮ, ਉਸ ਤੋਂ ਬਾਅਦ ਆਪਾਂ ਨੇ ਕੰਟੀਨਿਊ ਕੰਮ ਕਰ ਲੈਣਾ ਸ਼ੁਰੂ ਤੇ ਫਿਰ ਤੁਹਾਨੂੰ ਧੜਾ ਧੜ ਵੀਡੀਓਜ਼ ਆਪਾਂ ਪਾਇਆ ਕਰਾਂਗੇ, ਠੀਕ ਹੈ। ਤੇ ਵੀਡੀਓਜ਼ ਵਗੈਰਾ। ਕੱਦੂ ਖਾ ਲਓ ਕੱਦੂ ਮਿੱਤਰੋ, ਅੱਜ ਬਣਾਇਆ ਅਸੀਂ ਕੱਦੂ ਤੇ ਤੜਕਾ ਲਾਤਾ, ਕੱਦੂ ਬਣਾਤਾ। ਸੋ ਫਾਈਨਲੀ ਅਸੀਂ ਰੋਟੀ ਖਾਵਾਂਗੇ ਤੇ ਦੁੱਧ ਵੀ ਉਬਲ ਚੁੱਕਿਆ ਲਗਭਗ। ਦੁੱਧ ਨੂੰ ਉਬਾਲੀ ਆ ਗਈ, ਹਾਏ ਵੇ ਚੰਨਾ, ਦੁੱਧ ਨੂੰ ਉਬਾਲੀ ਆ ਗਈ ਵੇ, ਤੂੰ ਨਾ ਆਇਆ ਵੇ। ਚਾਹ ਕੱਪਾਂ ਦੇ ਵਿੱਚ ਪਾ ਲਈ ਵੇ, ਤੂੰ ਨਾ ਆਇਆ ਏ। ਹੋ ਸ਼ੌਂਕ ਮੈਨੂੰ ਸੀ ਕੁੜੀਏ ਤੇਰੇ ਵਰਗੀ ਹੈ ਬਿਲਕੁਲ। ਹਾਏ, ਕਿੱਦਾਂ ਆ PV 13 Harjeet? ਵਧੀਆ ਵਧੀਆ ਵੀਰੇ, ਵਧੀਆ ਵਧੀਆ, ਠੀਕ ਠਾਕ, ਘੈਂਟ। ਬਾਬੇ ਨਾਨਕ ਦੀ ਮਿਹਰ ਆ। ਤੁਸੀਂ ਸੁਣਾਓ, ਕਿਵੇਂ ਹੋ? ਠੀਕ ਠਾਕ ਹੋ? ਨਜ਼ਾਰੇ ਲੈ ਰਹੇ ਹੋ ਜ਼ਿੰਦਗੀ ਦੇ? ਜ਼ਿੰਦਗੀ ਜਿੰਦਾਬਾਦ ਹੈ। ਸੋ ਬਹੁਤ ਹੀ ਸਾਰਾ ਤੁਹਾਡਾ ਪਿਆਰ ਮਿਲ ਰਿਹਾ। ਸੋ ਦੁੱਧ ਮੈਂ ਉਬਾਲ ਦਿੱਤਾ, ਮੇਰਾ ਕੰਮ ਹੋ ਗਿਆ ਖਤਮ। ਪਤਾ ਲੱਗ ਗਿਆ ਵੀਰ ਮੈਂ ਕੌਣ। ਸੌਰੀ ਬਾਈ। ਹਰਜੀਤ ਬਾਲੀਆ, ਹਰਜੀਤ ਬਾਲੀਆ ਤਾਂ ਨਹੀਂ ਕਿਤੇ ਬਾਲੀਆ, ਬਾਲੀਆਂ ਤੋਂ।
ਹਰਜੀਤ ਵਾਲੀਆ। ਯੈਸ। ਹੋਰ ਠੀਕ ਠਾਕ ਬਾਈ? ਵਧੀਆ। ਕੰਮਕਾਰ ਘੈਂਟ ਚੱਲੀ ਜਾਂਦਾ ਸਾਰਿਆਂ ਦਾ? ਜਿੰਨੇ ਵੀ ਭਰਾ ਦੇਖ ਰਹੇ ਹੋ ਤੁਸੀਂ, ਲਾਈਵ ਦੇ ਵਿੱਚ ਜੁੜੇ ਹੋਏ ਹੋ, ਸੋ ਕਿਵੇਂ ਚੱਲ ਰਿਹਾ ਸਾਰਿਆਂ ਦਾ? ਠੀਕ ਠਾਕ, ਘੈਂਟ। ਸੋ ਬਹੁਤ ਵਧੀਆ, ਆਲ ਗੁੱਡ, ਓਕੇ, ਠੀਕ ਹੈ, ਠੀਕ ਹੈ। ਚਲੋ, ਪਰਮਾਤਮਾ ਇਦਾਂ ਹੀ ਗੁੱਡ ਬਣਾਈ ਰੱਖੇ, ਸਾਰਾ ਕੁਛ ਚੜ੍ਹਦੀ ਕਲਾ 'ਚ। ਆਪਣਾ ਵੀ ਵਧੀਆ ਬਾਈ, ਠੀਕ ਹੈ, ਘੈਂਟ ਹੈ, ਨਜ਼ਾਰੇ। ਕਿੱਥੇ ਹੋ ਅੱਜ ਕੱਲ੍ਹ, ਕੀ ਕਰ ਰਹੇ ਹੋ? ਸ਼ਾਰਟ ਮੂਵੀਆਂ ਬਣਾਇਆ ਕਰਾਂਗੇ ਆਪਾਂ, ਟੈਲੀ ਫਿਲਮਾਂ ਜਲਦੀ। ਸਤਨਾਮ ਹਰੀਕਾ। ਹਾਂਜੀ ਸਤਨਾਮ ਜੀ, ਕੀ ਹਾਲ ਚਾਲ? ਠੀਕ ਹੋ? ਕਹਿੰਦੇ ਹਰੀਕਾ ਪਿੰਡ ਹੈ ਜਿਹੜਾ, ਹਰੀ ਕੀ ਪੱਤਣ ਤੋਂ ਆਏ ਹੋਏ ਲੋਕਾਂ ਦਾ ਵਸਾਇਆ ਹੋਇਆ ਪਿੰਡ ਹੈ। ਹਰੀ ਕੀ ਪੱਤਣ ਤੋਂ ਪਿਛੋਕੜ ਹੈ ਜਿਹੜਾ ਕਹਿੰਦੇ ਹਰੀਗੜ੍ਹ ਪਿੰਡ ਦਾ, ਉੱਥੋਂ ਦੇ ਵਸਾਏ ਹੋਏ ਲੋਕਾਂ ਦਾ ਹੈ। ਤੇ ਮੈਂ ਦੁੱਧ ਉਬਾਲਤਾ ਤੇ ਸਬਜ਼ੀ ਸਾਡੀ ਬਣ ਚੁੱਕੀ ਹੈ। ਸਬਜ਼ੀ ਵੀ ਬਣ ਕੇ ਰੈਡੀ ਹੈ, ਦੁੱਧ ਵੀ ਉਬਾਲਤਾ ਤੇ ਰੋਟੀਆਂ ਅਸੀਂ ਲਾਹ ਚੁੱਕੇ ਹਾਂ ਪਹਿਲਾਂ। ਸੌਰੀ, ਤੁਹਾਨੂੰ ਦਿਖਾਇਆ ਨਹੀਂ, ਨਹੀਂ ਤੁਹਾਨੂੰ ਲਾਈਵ ਦੇ ਵਿੱਚ ਵੀ ਦਿਖਾ ਦਿੰਦੇ। ਤੇ ਰੋਟੀਆਂ ਵੀ ਅਸੀਂ ਲਾਹ ਚੁੱਕੇ ਹਾਂ। ਸੋ Sukh Ladda, well done, thank you, thank you ਵੀਰੇ, thank you.
Welcome, welcome ਵੀਰੇ, welcome, welcome. ਓਏ।
ਨਹੀਂ, ਸੌਰੀ ਸਰ।
ਨਹੀਂ ਬਣਾਈ ਸਬਜ਼ੀ ਫਿਰ ਅੱਜ?
ਸਬਜ਼ੀ ਤਾਂ ਬਣਾਤੀ, ਦੁੱਧ ਵੀ ਉਬਾਲਤਾ, ਦੁੱਧ ਅੰਦਰ ਧਰ ਦੋ ਉੱਥੇ ਏਸੀ ਵਾਲੇ ਰੂਮ ਦੇ ਵਿੱਚ।
ਉਹ ਇਹਨੂੰ ਗਰਮ ਹੋਣਾ।
ਹੈਂ? ਅੱਛਾ, ਫੇਰ ਰੱਖਣਾ। ਆਓ ਅੰਦਰ, ਠੀਕ, ਓਕੇ, ਓਕੇ, ਓਕੇ। ਤੇ ਹੋਰ ਸਤਨਾਮ ਜੀ, ਰੋਟੀ ਖਾ ਲਈ? ਰੋਟੀ ਲੰਗਰ ਪ੍ਰਸ਼ਾਦੇ ਛਕ ਲਏ ਸਾਰਿਆਂ ਨੇ? ਗੌਰਵ ਸ਼ਰਮਾ, ਹੈਲੋ ਵੀਰੇ, ਕਿਵੇਂ ਹੋ? ਵਧੀਆ ਵਧੀਆ ਬਾਈ, ਵਧੀਆ, ਠੀਕ ਠਾਕ। ਤੁਸੀਂ ਸੁਣਾਓ, ਕੀ ਹਾਲ ਹੈ?
ਸਾਡੇ ਹਾਲ ਇੱਕਦਮ ਵਧੀਆ ਨੇ, ਤੁਸੀਂ ਸੁਣਾਓ, ਤੁਹਾਡੇ ਹਾਲ ਕਿਵੇਂ ਨੇ? ਕੀ ਕਰ ਰਹੇ ਹੋ ਅੱਜ ਕੱਲ੍ਹ?
ਓਕੇ ਦੀ ਰਿਪੋਰਟ ਹੈ। ਓਕੇ, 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 ਚਲੋ ਚੰਗੀ ਗੱਲ ਆ ਬਾਈ, ਓਕੇ ਦੀ ਰਿਪੋਰਟ ਹੋਣਾ ਚਾਹੀਦਾ ਸਾਰਾ। ਪਰਮਾਤਮਾ ਮਿਹਰ ਕਰੇ, ਚੜ੍ਹਦੀ ਕਲਾ 'ਚ ਰਹੋ ਤੁਸੀਂ ਸਾਰੇ। ਜ਼ਿੰਦਗੀ ਜ਼ਿੰਦਾਬਾਦ ਬਣ ਕੇ ਰਹੇ। ਮੈਨੂੰ ਜਾਣਦੇ ਹੋ ਜੀ? ਜਾਣਦੇ ਆ ਵੀਰੇ, ਜਾਣਦੇ ਆ, ਜਾਣਦੇ ਆ। ਤੁਸੀਂ ਸਾਡੇ ਨਾਲ ਲਾਲਸਾ ਫਿਲਮ ਦੇ ਵਿੱਚ ਕੰਮ ਕੀਤਾ ਵੀਡੀਓ 'ਚ। ਗੌਰਵ ਸ਼ਾਇਦ, ਮੈਨੂੰ ਤਾਂ ਉਹੀ ਲੱਗਦਾ, ਬਾਕੀ ਤੁਸੀਂ ਆਪ ਦੱਸ ਦਿਓ ਕੌਣ ਹੋ। ਮੈਨੂੰ ਤਾਂ ਗੌਰਵ ਉਹੀ ਲੱਗਦਾ ਵੀ ਲਾਲਸਾ ਫਿਲਮ ਵਾਲਾ। ਸੋ ਬਹੁਤ ਵਧੀਆ ਬਾਈ ਕੰਮ ਤੁਹਾਡਾ। ਸੋ ਜਲਦੀ ਤੁਹਾਨੂੰ ਫੇਰ ਬੁਲਾਵਾਂਗੇ ਆਪਾਂ, ਜਲਦੀ ਕੋਈ ਨਵਾਂ ਵੱਡਾ ਪ੍ਰੋਜੈਕਟ ਕਰਾਂਗੇ ਮਿੱਤਰੋ, ਤੇ ਵੱਡੇ ਪ੍ਰੋਜੈਕਟ ਦੇ ਵਿੱਚ ਤੁਹਾਨੂੰ ਮਿਲਾਵਾਂਗੇ। ਮੈਂ ਵੀ ਸ਼ਰਮਾ। ਓਕੇ, ਓਕੇ, ਪੰਡਤ ਜੀ ਹੋ, ਸਾਡੇ ਪੰਡਤ ਜੀ ਹੈ। ਵੇ ਪੱਤਰੀ ਖੋਲ੍ਹ ਵੇ ਪੰਡਤਾ ਮੇਰੀ, ਵੇ ਮੇਰਾ ਢੋਲਾ ਕਦੋਂ ਘਰ ਆਉਣਾ, ਵੇ ਮੈਂ ਉਡੀਕਦੀ ਰਹਾਂ ਤੇ ਉਹ ਨਹੀਂਓਂ ਦਿਖਦਾ। ਉਹ ਤਾਂ ਬਣ ਗਿਆ ਅਰਸ਼ ਦਾ ਤਾਰਾ। ਫੋਟੋ ਮੇਰੀ ਸਾਫ਼ ਨਹੀਂ ਆ ਰਹੀ ਹੈ ਨਾ, ਹਨੇਰਾ ਹਨੇਰਾ ਜਿਹਾ ਆਈ ਜਾਂਦਾ। ਹਨੇਰਾ, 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 ਹਨੇਰਾ ਆਪਾਂ ਭਜਾ ਦਿੰਦੇ ਹਾਂ। ਨਹੀਂ, ਹਨੇਰਾ ਤਾਂ ਨਹੀਂ ਆਉਣਾ ਚਾਹੀਦਾ ਤੁਹਾਡੇ ਕੋਲੇ। ਤੁਹਾਡੇ ਕੋਲੇ ਤੇ ਮੇਰੀ ਵੀਡੀਓ ਪੂਰੀ ਸਾਫ਼ ਹੋਣੀ ਚਾਹੀਦੀ ਆ। ਹੁਣ ਬਣੀਆਂ ਇੱਕ ਸਾਰ ਜੋੜੀਆਂ ਹੁਣ ਬਣੀਆਂ, ਸੋ ਹੁਣ ਵਧੀਆ ਲੱਗ ਰਿਹਾ ਹੈ ਨਾ। ਤੇ ਹੋਰ ਸੁਣਾਓ ਮਿੱਤਰੋ, ਕੀ ਸੁਣਨਾ ਚਾਹੋਗੇ ਅੱਜ, ਕੀ ਸੁਣਾਈਏ ਤੁਹਾਨੂੰ? ਡਰਿੱਲ ਮਸ਼ੀਨ ਦੀ ਆਵਾਜ਼ ਸੁਣਾਵਾਂ? ਕਮੈਂਟ ਕਰੋ ਸਾਰੇ, ਕਮੈਂਟ ਕਰਕੇ ਦੱਸੋ ਕਿ ਡਰਿੱਲ ਮਸ਼ੀਨ ਦੀ ਆਵਾਜ਼ ਸੁਣਨੀ ਆ ਸਾਰਿਆਂ ਨੇ।
ਜਿੰਨਾ ਚਿਰ ਕਮੈਂਟ ਨਹੀਂ ਆਉਂਦੇ, ਉਨਾ ਚਿਰ ਨਹੀਂ ਆਪਾਂ ਸੁਣਾਉਂਦੇ। ਫਿਰ ਕਮੈਂਟ ਕਰੋ ਸਾਰੇ, ਫਿਰ ਤੁਹਾਨੂੰ ਡਰਿਲ ਮਸ਼ੀਨ ਦੀ, ਭੈਣ ਦਾ ਕੀ ਲੜ ਗਿਆ, ਫਿਰ ਤੁਹਾਨੂੰ ਡਰਿਲ ਮਸ਼ੀਨ ਦੀ ਆਵਾਜ਼ ਸੁਣਾਵਾਂਗੇ। ਕਰੋ ਕਮੈਂਟ ਫਿਰ। ਸਰਾਂ ਸਟੂਡੀਓ ਪੇਦਨੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ? ਠੀਕ ਠਾਕ ਹੋ? ਚਲੋ ਤੁਹਾਨੂੰ ਡਰਿਲ ਮਸ਼ੀਨ ਦੀ ਆਵਾਜ਼ ਸੁਣਾਉਣਾ ਮੈਂ। ਗੁੱਡ। ਡਰਿਲ ਮਸ਼ੀਨ ਦੀ ਆਵਾਜ਼ ਸੁਣਾਉਣਾ। ਉਹ ਡਰਿਲ ਮਸ਼ੀਨ ਕੰਧ 'ਚ ਗਲੀ ਕੱਢਦੀ ਹੈ ਤੇ ਚੱਲਦੀ ਹੁੰਦੀ ਹੈ, ਉਹ ਕਰਦੀ। ਇੱਦਾਂ ਕਰਕੇ ਚੱਲਦੀ ਹੁੰਦੀ ਹੈ। ਤੇ ਜੇ ਵਧੀਆ ਲੱਗੀ ਤਾਂ ਕਮੈਂਟ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਓ ਜੇ ਡਰਿਲ ਮਸ਼ੀਨ ਦੀ ਆਵਾਜ਼ ਸਹੀ ਲੱਗੀ ਤਾਂ। ਤੇ ਹੁਣ ਤੁਹਾਨੂੰ ਸੁਣਾਉਂਦੇ ਆ ਮੈਸੇਜਾਂ ਦੀ। ਮੈਸੇਜ ਆਉਂਦੇ ਹੁੰਦੇ ਆ ਜਿਹੜੇ ਫੋਨ ਦੇ ਉੱਤੇ ਮੈਸੇਜ ਨਹੀਂ ਆਉਂਦੇ ਹੁੰਦੇ, ਮਤਲਬ ਕਿੱਦਾਂ ਕਹਿ ਦਾਂ ਮੈਂ, ਕਿਵੇਂ, ਹਾਂ, ਇੱਕ ਸੈਮਸੰਗ ਦੇ ਮੈਸੇਜ ਆਉਂਦੇ ਹੁੰਦੇ ਆ ਫੋਨ 'ਤੇ। ਇੱਕ ਤਾਂ ਕਰਦਾ ਹੁੰਦਾ, ਇੱਕ ਦੀ ਟੋਨ ਹੁੰਦੀ ਹੈ ਐਵੇਂ ਕਰਕੇ, ਤੇ ਇੱਕ ਦੀ ਟੋਨ ਇੱਕ ਕਰਦਾ ਹੁੰਦਾ। ਸੋ ਕਿਵੇਂ ਲੱਗੀ ਜ਼ਰੂਰ ਦੱਸਿਓ, ਕਮੈਂਟ ਜ਼ਰੂਰ ਕਰਿਓ। ਸੋ ਗਰਮੀ ਬਹੁਤ ਆ ਇੱਥੇ, ਮੈਂ ਤੁਹਾਡੇ ਕਰਕੇ ਹੀ ਖੜ੍ਹਾ ਬਸ ਇੱਥੇ, ਤੁਹਾਡੀਆਂ ਦੁਆਵਾਂ ਲੈਣ ਦੇ ਲਈ ਇੱਥੇ ਖੜ੍ਹਾ ਮੈਂ। ਵੈਸੇ ਗਰਮੀ ਬਹੁਤ ਆ ਕਿਚਨ ਦੇ ਵਿੱਚ। ਇਹ ਸਾਡੀ ਰਸੋਈ ਆ ਭਾਈ ਗਰੀਬਾਂ ਦੀ, ਜਿੱਥੇ ਮੈਂ ਰਹਿ ਰਿਹਾ ਇਸ ਟਾਈਮ ਉੱਥੇ ਆ ਇਹ। ਤੇ ਖਾਣਾ ਦਾਣਾ ਅਸੀਂ ਆਪ ਹੀ ਬਣਾਉਂਦੇ ਹਾਂ। ਇਹ ਸਬਜ਼ੀ ਵੀ ਬਣੀ ਪਈ ਹੈ, ਦੁੱਧ ਵੀ ਗਰਮ ਕਰਤਾ। ਤੇ ਸਤਨਾਮ ਹਰੀ ਕਾ, ਨਾਈਸ।
ਪਰ ਕੰਮ ਕਰਕੇ ਛੱਡਣਾ ਜ਼ਰੂਰ ਪੈਂਦਾ ਹੈ ਨਾ, ਪਰ ਦਿਲ ਨਹੀਂ ਲੱਗ ਰਿਹਾ ਇੱਥੇ ਬਿਲਕੁਲ ਵੀ, ਜੀਅ ਨਹੀਂ ਲੱਗ ਰਿਹਾ। ਐਂ ਜੀ ਕਰਦਾ ਕਦੋਂ ਘਰੇ ਵਗ ਜਾਵਾਂ, ਘਰੇ ਚੱਲ ਜਾਂ, ਕਦੋਂ ਪਿੰਡ ਵਗ ਜਾਂ। ਅਤੇ ਮਜਬੂਰੀ ਹੈ ਬਸ ਇੱਥੇ ਰਹਿਣਾ ਪੈ ਰਿਹਾ। ਅਤੇ ਮਜਬੂਰੀ ਵੀ, ਬਾਕੀ ਚਲੋ ਕੰਮ ਵੀ ਹੈ ਹੈ ਨਾ। ਕੰਮ ਕਰਕੇ ਇੱਕ ਫੌਜੀ ਫੌਜ ਦੇ ਵਿੱਚ ਆਪਣੀ ਉਮਰ ਲੰਘਾਏ ਜਾਂਦਾ ਹੈ ਨਾ, ਅਤੇ ਉਹਨੂੰ ਵੀ ਘਰ ਬਾਰ ਛੱਡਣਾ ਪੈਂਦਾ। ਆਪਾਂ ਤਾਂ ਫਿਰ ਵੀ ਮਹੀਨਾ 2 ਮਹੀਨੇ ਵਾਸਤੇ ਆਂਗੇ, ਫਿਰ ਪਿੰਡ ਚੱਲ ਜਾਂਗੇ ਹੈ ਨਾ। ਪਰ ਔਖਾ ਬਹੁਤ ਹੈ, ਮਤਲਬ ਜੋ ਸਕੂਨ ਆਪਦੇ ਘਰੇ ਹੁੰਦਾ ਹੈ, ਉਹ ਸਕੂਨ ਕਿਸੇ ਅਵੱਲੀ ਜਿਹੀ ਜਗ੍ਹਾ 'ਤੇ ਜਾ ਕੇ ਨਹੀਂ ਮਿਲਦਾ। ਚਲੋ ਬਾਕੀ ਫਿਰ ਵੀ ਘੈਂਟ ਹੈ, ਬਹੁਤ ਵਧੀਆ, ਸਾਰਾ ਸਟਾਫ ਇੱਥੇ ਬਹੁਤ ਘੈਂਟ ਆ, ਨਾਈਸ, ਵਧੀਆ ਨੇ ਸਾਰੇ। ਆਪਦਾ ਪਰਿਵਾਰ ਹੈ ਇੱਥੇ, ਜਿੰਨੇ ਵੀ ਅਸੀਂ ਰਹਿੰਦੇ ਹਾਂ, ਸਾਰਾ ਆਪਦਾ ਪਰਿਵਾਰ ਹੈ। ਅਤੇ ਆਵਾਜ਼ ਦੱਸੋ ਤੁਸੀਂ ਕਿਹਦੀ ਆਵਾਜ਼ ਸੁਣਨੀ ਆ, ਉਸੇ ਦੀ ਆਵਾਜ਼ ਸੁਣਾਵਾਂਗੇ ਆਪਾਂ ਤੁਹਾਨੂੰ। ਅੱਜ ਤੁਹਾਨੂੰ ਮੈਂ ਸੁਣਾਵਾਂਗਾ ਆਵਾਜ਼ ਮਿੱਤਰੋ, ਪਹਿਲਾਂ ਚੀਰ ਲੈਣ ਦੋ ਮੈਨੂੰ ਪਿਆਜ਼ ਮਿੱਤਰੋ, ਫਿਰ ਤੁਹਾਨੂੰ ਸੁਣਾਊਂਗਾ ਆਵਾਜ਼ ਮਿੱਤਰੋ। ਪਹਿਲਾਂ ਚੀਰ ਲੈਣ ਦੋ ਮੈਨੂੰ ਪਿਆਜ਼ ਮਿੱਤਰੋ। ਗਠਾ ਕੱਟ ਰਿਹਾ ਮੈਂ ਮਿੱਤਰੋ, ਗਠਾ। ਕਈ ਥਾਂ 'ਤੇ ਕਹਿੰਦੇ ਆ, ਕਿਤੇ ਪਿਆਜ਼ ਕਹਿੰਦੇ ਆ। ਆਏ ਉਹ ਕੜੱਤਣ ਵਾਲਾ ਮਿੱਤਰੋ, ਬਹੁਤ ਜ਼ਿਆਦਾ ਕੜੱਤਣ ਆ ਇਹਦੇ ਵਿੱਚ, ਕੜੱਤਣ ਕਹਿ ਦਿੰਦੇ ਆ ਹਨਾ, ਤੇ ਕੜੱਤਣ ਇਹ 'ਚ ਬਹੁਤ ਜ਼ਿਆਦਾ ਹੈ। ਇਹ ਲਜ਼ੀਜ਼ ਬਣੂ, ਇਹ ਲਜ਼ੀਜ਼। ਊੜਾ ਐੜਾ ਐੜਾ ਈੜੀ ਸੱਸਾ ਨੀ।
ਨੀ ਗੱਲ ਸੁਣ ਵਗਦੀ ਏ ਵਾਏ, ਅਸੀਂ ਪੰਜਾਬ ਦੇ ਜਾਏ, ਕੰਧਾਂ ਨਾਲ ਲੱਗ ਲੱਗ ਰੋਈਏ। ਮੈਂ ਸ਼ੈਫ ਬਣ ਗਿਆ ਮਿੱਤਰੋ, ਹੁਣ ਮੈਂ ਬਰਗਰ ਪੀਜ਼ਿਆਂ ਦੀ ਦੁਕਾਨ ਕਰੂੰ ਪਿੰਡ ਆ ਕੇ। ਇੱਥੇ ਮੈਂ ਕੰਮ ਸਿੱਖ ਲੈਣਾ ਸਾਰਾ, ਫਿਰ ਪਿੰਡ ਆ ਕੇ ਮੈਂ ਬਰਗਰ ਪੀਜ਼ਿਆਂ ਦੀ ਦੁਕਾਨ ਕਰੂੰ। ਹੋ ਲੈ ਕੇ ਮਨਜ਼ੂਰੀ ਫਿੱਟ ਬਿਜਲੀ ਕਰਾਈ, ਲੈ ਕੇ ਮਨਜ਼ੂਰੀ ਫਿੱਟ ਬਿਜਲੀ ਕਰਾਈ, ਅਸੀਂ ਮੀਟਰ ਲਵਾਇਆ ਸਰਕਾਰੀ ਬੱਲੀਏ, ਨੀ ਜੱਗੂ ਛੜੇ ਦਾ, ਛੜੇ ਦਾ ਬੱਲਬ ਰਾਤ ਸਾਰੀ ਬੱਲੀਏ, ਨੀ ਜੱਗੂ ਛੜੇ ਦਾ। ਹੋਰ ਸੁਣਾਓ, ਉਹ ਕਮੈਂਟ ਕਰ ਦਿਓ ਕੋਈ ਮਿੱਤਰੋ। ਪੰਜ ਜਣੇ ਤੁਸੀਂ ਬੈਠੇ ਦੇਖੀ ਜਾਂਦੇ ਹੋ, ਕਮੈਂਟ ਨਹੀਂ ਕਰਦੇ। ਕੋਈ ਕਮੈਂਟ ਕਰੋ ਘੈਂਟ ਜਿਹਾ। ਕਰ ਦੋ ਕੋਈ ਤਾਂ ਦੇ ਕਮੈਂਟ ਮੇਰੇ ਸੋਹਣਿਓ ਵੀਰੋ। ਐ ਜੀ। ਵੇ ਸ਼ਾਲਾ ਮੈਂਡਾ ਜੀਵੇ ਢੋਲਾ, ਕੋਈ ਕੱਤਦੀਆਂ ਰੂੰ ਮਾਹੀਆ। ਵੇ ਸ਼ਾਲਾ ਮੈਂਡਾ ਜੀਵੇ ਢੋਲਾ, ਕੋਈ ਕੱਤਦੀਆਂ ਰੂੰ ਮਾਹੀਆ। ਵੇ ਇੱਕ ਚੰਗਾ ਤੂੰ ਲੱਗਣਾ, ਮੈਨੂੰ ਦੂਜਾ ਵੀ ਤੂੰ ਮਾਹੀਆ। ਵੇ ਇੱਕ ਚੰਗਾ ਤੂੰ ਲੱਗਣਾ, ਮੈਨੂੰ ਦੂਜਾ ਵੀ ਤੂੰ ਮਾਹੀਆ। ਸ਼ਾਲਾ ਮੈਂਡਾ ਜੀਵੇ ਕੋਈ ਉੱਡਿਆ ਵੇ ਕਾਂ ਜਾਂਦਾ। ਸ਼ਾਲਾ ਮੈਂਡਾ ਜੀਵੇ ਢੋਲਾ, ਕੋਈ ਉੱਡਿਆ ਵੇ ਕਾਂ ਜਾਂਦਾ। ਹੋ ਸੱਜਣ ਮੁਕਾ ਜਾਂਦੇ, ਲੱਗ ਮੌਤ ਦਾ ਨਾਂ ਜਾਂਦਾ। ਕਿਉਂ ਵੀ ਮਿੱਤਰੋ, ਗਾਣਾ ਗੂਣਾ ਗਾ ਸਕਦਾ ਮੈਂ? ਦੱਸ ਦਿਓ, ਕਮੈਂਟ ਕਰ ਦਿਓ।
ਹੋ ਸੱਜਣ ਮੁਕਾ ਜਾਂਦੇ ਲੱਗ। ਗੰਢੇ ਲਿਆਇਆ ਚੀਰ ਕੇ ਮਿੱਤਰੋ, ਗੰਢੇ।
ਆਲੂ ਲੈ ਲੈ, ਤੋਰੀ ਲੈ ਲੈ, ਲੈ ਲੈ, ਮੂਲੀ ਲੈ ਲੈ, ਸ਼ਲਗਮ ਲੈ ਲੈ, ਚੁਕੰਦਰ ਲੈ ਲੈ।
ਗੰਢੇ ਨੀ ਤੇਰੀ ਮੇਰੀ ਅੱਖ ਲੜ ਗਈ ਨੀ ਕੋਈ ਆਣ ਕੇ ਮਾਈ ਦਾ ਲਾਲ ਭੰਡੇ। ਨੀ ਖਾ ਲਏ ਮੈਨੇ ਟੁੱਟ ਪਏ ਨੀ ਬੜੇ ਕੁੜੱਤਣ ਵਾਲੇ ਸੀ ਗੰਢੇ। ਹੋਰ ਠੀਕ ਹੋ? ਸਤਨਾਮ ਜੀ, ਫੋਨ ਫਾਨ ਤੁਸੀਂ ਕਰ ਲਿਆ ਕਰੋ ਮਾੜਾ ਮੋਟਾ ਗਰੀਬ ਨੂੰ, ਚੇਤੇ ਕਰ ਲਿਆ ਕਰੋ ਜੀ। ਤੁਸੀਂ ਗਰੀਬ ਨੂੰ ਯਾਦ ਹੀ ਨਹੀਂ ਕਰਦੇ। ਹੁਣ ਮੈਂ ਜੇ ਹੈ ਮੇਰੀ, ਮੈਂ ਬਚਦਾ ਨਾ ਜੇ ਤੂੰ ਜਰਾ ਲਾਈ ਦੇਰੀ। ਮੈਂ ਜੇ ਕਹਾਂ ਕਿ ਤੂੰ ਧੜਕਣ ਹੈ ਮੇਰੀ। ਚੱਕੋ ਬਈ ਮਿੱਤਰੋ, ਇਹ ਜਿਹੜਾ ਮੈਂ ਗੰਢਾ ਤਿਆਰ ਕੀਤਾ ਨਾ, ਇਹਨੂੰ ਜਿਹੜਾ ਵੀ ਕੋਈ ਖਾਊਗਾ ਨਾ, ਉਹ ਆਹ ਕਿਆ ਬਾਤ ਹੈ। ਏਦਾਂ ਹੀ ਕਹੀ ਜਾਣਾ। ਚਲੋ ਠੀਕ ਹੈ, ਫਿਰ ਮਿਲਦੇ ਹਾਂ ਕਿਸੇ ਹੋਰ ਬਲੌਗ ਨਾਲ। ਧੰਨਵਾਦ, ਸਤਿ ਸ੍ਰੀ ਅਕਾਲ। ਠੀਕ ਹੈ ਮਿੱਤਰੋ, ਓਕੇ। ਗਾਣਾ ਸੁਣਨਾ ਤੁਸੀਂ? ਗਾਣਾ ਸੁਣਾਈਏ ਤੁਹਾਨੂੰ?
ਪ੍ਰਸ਼ਾਦੇ ਲਿਆਉਣੇ ਆ?
ਨਹੀਂ, ਪ੍ਰਸ਼ਾਦੇ ਤਾਂ ਹੈਗੇ ਆ।
ਹਾਂ, ਹੋਰ ਕੀ?
ਮੈਂ ਕਿਹਾ ਲਿਆਵਾਂ ਰੋਟੀ?
ਹੈਂ?
ਰੋਟੀ ਲਿਆਵਾਂ ਮੈਂ ਕਿਹਾ ਪਾ ਕੇ?
ਓਹੋ।
ਅੰਦਰ ਮਿੱਤਰੋ ਰਿਆਜ਼ ਚੱਲੀ ਜਾਂਦਾ, ਕਵੀ ਦਰਬਾਰ ਲੱਗਿਆ ਹੋਇਆ ਤੇ ਸਾਡਾ ਦਰਬਾਰ ਤੇ ਕਿਚਨ ਦੇ ਵਿੱਚ ਹੀ। ਅਸੀਂ ਵੀ ਕਦੇ ਗਾਵਾਂਗੇ ਵਾਜੇ ਤੇ, ਵਾਜੇ ਤੇ। ਹੋਰ ਸੁਣਾਓ, ਓਕੇ ਆ ਕੰਮ? ਇਜਾਜ਼ਤ ਆ ਫਿਰ, ਮਿਲਦੇ ਆ ਫਿਰ ਕਦੀ ਲਾਈਵ ਫੇਰ ਹੋਵਾਂਗੇ ਆਪਾਂ। ਠੀਕ ਹੈ ਜੀ, ਠੀਕ ਹੈ ਮਿੱਤਰੋ, ਸਤਿ ਸ਼੍ਰੀ ਅਕਾਲ। ਜ਼ਿੰਦਗੀ ਜਿੰਦਾਬਾਦ, ਰੱਬ ਰਾਖਾ, ਅੱਲਾ ਕਰੇ।